Shrimati Kuldeep Kaur ਪਤਨੀ ਸਰਦਾਰ ਜੋਰਾ ਸਿੰਘ ਉਪਲ, ਜੋ ਕਿ ਵਾਰਡ ਨੰਬਰ 13 ਤੋਂ ਖਨੌਰੀ ਮੰਡੀ ਤੋਂ aamadmiparty ਤੋਂ ਝਾੜੂ ਦੇ ਚੋਣ ਨਿਸ਼ਾਨ ਤੇ ਐਮਸੀ ਦੀ ਚੋਣ ਲੜੇ ਅਤੇ ਵੱਡੇ ਫਰਕ ਨਾਲ ਜਿੱਤ ਹਾਸਲ ਕੀਤੀ। ਉਹਨਾਂ ਨੇ ਵਾਰਡ ਦੇ ਵੋਟਰਾਂ ਅਤੇ ਸਪੋਰਟਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਜਿਨ੍ਹਾਂ ਵੋਟਰਾਂ ਨੇ ਦਿਨ ਰਾਤ ਮਿਹਨਤ ਕਰਕੇ ਜਿੱਤ ਦਵਾਈ ਹੈ, ਉਹਨਾਂ ਦੇ ਅਸੀਂ ਹਮੇਸ਼ਾ ਰਿਣੀ ਰਹਾਂਗੇ। ਉਹਨਾਂ ਅੱਗੇ ਕਿਹਾ ਕਿ ਉਹ ਹਮੇਸ਼ਾ ਵੋਟਰਾਂ ਅਤੇ ਸਪੋਰਟਰਾਂ ਦਾ ਸਤਿਕਾਰ ਕਰਦੇ ਰਹਿਣਗੇ, ਉਹਨਾਂ ਦੇ ਸਾਰੇ ਕੰਮ ਕਰਨਗੇ। ਉਹਨਾਂ ਕਿਹਾ ਕਿ ਲੋਕਾਂ ਲਈ 24 ਘੰਟੇ ਦਰਵਾਜ਼ੇ ਖੁੱਲ੍ਹੇ ਰਹਿਣਗੇ। ਖਨੌਰੀ ਮੰਡੀ ਤੋਂ kamlesh Goyal ਦੀ ਰਿਪੋਰਟ। ਆਓ ਸੁਣਦੇ ਹਾਂ ਸਰਦਾਰ ਜੋਰਾ ਸਿੰਘ ਉਪਲ ਜੀ ਦਾ ਵਾਰਡ ਲਈ ਸੰਦੇਸ਼।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਰਾ ਸਿੰਘ ਜੀ ਉਪਲ ਔਰ ਮੇਰੀ ਧਰਮ ਪਤਨੀ ਬੀਬੀ ਕੁਲਦੀਪ ਕੌਰ ਵਾਰਡ ਨੰਬਰ 13 ਖਨੌਰੀ ਵਿੱਚ ਉਹਨਾਂ ਨੇ ਚੋਣ ਲੜੀ ਆ ਔਰ ਜਿੰਨੇ ਵੀ 13 ਵਾਰਡ ਦੇ ਵੋਟਰ ਨੇ, ਉਹਨਾਂ ਨੇ ਸਾਨੂੰ ਵੋਟ ਪਾ ਕੇ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਅਸੀਂ ਆਉਣ ਵਾਲੇ ਸਮੇਂ ਵਿੱਚ ਪੂਰੀ ਮਨ ਤਨ ਦੇ ਨਾਲ ਲੋਕਾਂ ਦੀ ਸੇਵਾ ਕਰਾਂਗੇ, ਬਿਨਾਂ ਕਿਸੇ ਪੱਖਪਾਤ ਤੋਂ ਸਾਰੇ ਹੀ ਵਾਰਡ ਦੀ ਅਸੀਂ ਤਰੱਕੀ ਵਾਸਤੇ ਪੂਰੀ ਸੇਵਾ ਕਰਾਂਗੇ ਜੀ।
ਤੁਸੀਂ ਵਾਰਡ ਦੇ ਜੋ ਵੋਟਰ ਨੇ ਤੇ ਸਪੋਰਟਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਰੇ ਵੋਟਰਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਸਾਨੂੰ ਵੋਟ ਪਾ ਕੇ 5 ਸਾਲ ਵਾਸਤੇ ਆਪਣੇ ਵਾਰਡ ਵਾਸਤੇ, ਖਨੌਰੀ ਵਾਸਤੇ ਚੁਣਿਆ ਸਾਨੂੰ ਵਾਰਡ ਦੇ ਵਿੱਚ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਨਾਲ ਅਸੀਂ ਸਾਰੇ ਵਾਰਡ ਦਾ ਅਸੀਂ ਵਿਕਾਸ ਕਰਨ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਾਂਗੇ।
ਜੋ ਵਾਰਡ ਕੰਮ ਨੇ, ਗਲੀਆਂ ਨਾਲੀਆਂ ਪੱਕੇ ਕਰਨੀਆਂ ਜਾਂ ਬਿਜਲੀ ਦਾ ਪ੍ਰਬੰਧ ਕਰਨਾ, ਇਹਨਾਂ ਬਾਰੇ ਕੀ ਕਰੋਗੇ?
ਦੇਖੋ ਜੀ, ਜੋ ਵੀ ਕੰਮ ਆ, ਦੇਖੋ ਦੋ ਚਾਰ ਐਸੇ ਕੰਮ ਨੇ ਜਿਹੜੇ ਬਿਜਲੀ ਦੀਆਂ ਲਾਈਟਾਂ ਦਾ ਔਰ ਵਾਰਡ ਦੀ ਸਫਾਈ ਦਾ ਜਾਂ ਸੀਵਰੇਜ ਦਾ, ਪਾਣੀ ਦਾ, ਕੋਈ ਵੀ ਕਿਸ ਤਰ੍ਹਾਂ ਦੇ ਵੀ ਕੰਮ ਹੋਣਗੇ ਜਾਂ ਲੋਕਾਂ ਦੇ ਆਪਣੇ ਪਰਸਨਲ ਕੰਮ ਵੀ ਐਸੇ ਹੁੰਦੇ ਨੇ ਜਿਹੜੇ ਉਹਨਾਂ ਦੇ ਰੁਕੇ ਹੋਏ ਨੇ, ਉਹ ਸਾਰੇ ਕੰਮ ਹੀ ਅਸੀਂ ਆਪਣੀ, ਸਾਡੀ ਆਮ ਪਾਰਟੀ ਦੀ ਸਰਕਾਰ ਵੀ ਹੈ, ਸਾਡੇ punjab ਦੇ ਕੈਬਨਿਟ ਮੰਤਰੀ ਸ੍ਰੀ ਵਰਿੰਦਰ ਗੋਇਲ ਜੀ, ਉਹਨਾਂ ਦਾ ਵੀ ਸਹਿਯੋਗ ਲਵਾਂਗੇ ਤੇ ਅਸੀਂ ਪੂਰਾ ਮਨ ਤਨ ਨਾਲ ਅਸੀਂ ਲੋਕਾਂ ਦੇ ਕੰਮ ਕਰਵਾਵਾਂਗੇ।